ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾ। ਬਾਬੇ ਨਾਨਕ ਨੇ ਕਿੰਨਾ ਪਿਆਰ ਨਾਲ ਆਪਾਂ ਨੂੰ ਸਮਝਾਇਆ ਵੀ ਕਿਸੇ ਦਾ ਹੱਕ ਨਹੀਂ ਖਾਣਾ ਚਾਹੀਦਾ, ਕਿਸੇ ਦਾ ਹੱਕ ਨਹੀਂ ਲੁੱਟਣਾ ਚਾਹੀਦਾ, ਕਿਸੇ ਦਾ ਹੱਕ ਨਹੀਂ ਮਾਰਨਾ ਚਾਹੀਦਾ। ਤੇ ਇਹ ਸੂਅਰ ਦਾ ਮਾਸ ਖਾਣ ਦੇ, ਗਾਂ ਦਾ ਮਾਸ ਖਾਣ ਦੇ ਬਰਾਬਰ ਹੈ। ਸੋ ਇਹਦੇ ਵਿੱਚ ਥੋੜ੍ਹੀ ਜਿਹੀ ਇੱਕ ਕਹਾਣੀ ਸੁਣਾਉਣਾ ਤੁਹਾਨੂੰ। ਇੱਕ ਵਾਰ ਇੱਕ ਰਾਜਾ ਹੁੰਦਾ ਹੈ, ਬਹੁਤ ਕਰੂਰ ਰਾਜਾ ਹੁੰਦਾ, ਬੜਾ ਲੁੱਟਾਂ ਖੋਹਾਂ ਕਰਦਾ, ਬੜਾ ਕੁਛ ਲੁੱਟਦਾ। ਉਹ ਲੁੱਟ ਲੁੱਟ ਕੇ ਉਹ ਇੰਨਾ ਸਿਉਣਾ ਇਕੱਠਾ ਕਰ ਲੈਂਦਾ ਕਿ ਉਹਨੂੰ ਐਂ ਹੁੰਦਾ ਵੀ ਮੈਂ ਸਿਉਣਾ ਸੰਭਾਲਾਂ ਕਿੱਥੇ, ਇੰਨਾ ਜ਼ਿਆਦਾ ਸਿਉਣਾ ਹੋ ਜਾਂਦਾ। ਫਿਰ ਉਹ ਜਿਹੜੀ ਆਪਦੀ ਗੱਲ ਹੁੰਦੀ ਹੈਗੀ ਹੈ ਨਾ, ਉਹ ਆਪਦੇ ਮੰਤਰੀ ਨਾਲ ਸ਼ੇਅਰ ਕਰਦਾ। ਕਹਿੰਦਾ ਵੀ ਮੰਤਰੀ ਕਹਿੰਦਾ ਆਹ ਗੱਲ ਹੈ ਵੀ ਆਪਣੇ ਕੋਲ ਇੰਨਾ ਪੈਸਾ ਇੰਨਾ ਇਕੱਠਾ ਹੋ ਗਿਆ ਸਿਉਣਾ, ਅਤੇ ਮੈਂ ਚਾਹੁੰਦਾ ਵੀ ਸਿਰਫ ਮੈਥੋਂ ਬਾਅਦ ਤੂੰ ਇਹਦਾ ਭੇਤੀ ਹੋਵੇਂ, ਹੋਰ ਕਿਸੇ ਨੂੰ ਨਹੀਂ ਆਪਾਂ ਦੱਸਣਾ। ਕਹਿੰਦਾ ਵੀ ਤੂੰ ਕਰ ਇੰਤਜ਼ਾਮ, ਇਹਨੂੰ ਕਿੱਥੇ ਲੁਕੋਈਏ, ਰਾਜ ਮਹਿਲ 'ਚ ਨਹੀਂ ਲੁਕੋ ਸਕਦੇ ਵੀ ਇੰਨਾ ਲੁੱਟਾਂ ਖੋਹਾਂ ਕਰੀਆਂ ਆਪਾਂ ਅਤੇ ਮੈਂ ਇੰਨਾ ਜ਼ਿਆਦਾ ਉਹ ਕਰਿਆ ਹੈਗਾ ਅਤੇ ਮੈਂ ਹੁਣ ਇਸ ਪੈਸੇ ਨੂੰ ਆਪਦਾ ਹੀ ਰੱਖਣਾ ਚਾਹੁੰਦਾ। ਅਤੇ ਮੰਤਰੀ ਕਹਿੰਦਾ ਜੀ ਇੱਕ ਫਲਾਨੇ ਜੰਗਲ 'ਚ ਇੱਕ ਫਲਾਨੀ ਇੱਕ ਗੁਫਾ ਹੈਗੀ ਆ, ਜਿਹਦਾ ਇੱਕ ਛੋਟੇ ਜਿਹੇ ਪੱਥਰ ਨਾਲ ਗੇਟ ਪੂਰਾ ਗੇਟ ਬੰਦ ਹੋ ਜਾਂਦਾ ਉਹਦਾ, ਅਤੇ ਐਂ ਨਹੀਂ ਪਤਾ ਲੱਗਦਾ ਵੀ ਪਰਲੇ ਪਾਸੇ ਗੁਫਾ, ਆਪਾਂ ਉੱਥੇ ਰੱਖ ਦਿੰਦੇ ਹਾਂ। ਉਹ ਕਹਿੰਦਾ ਵੀ ਠੀਕ ਹੈ, ਜਾ ਕੇ ਜੀ ਚਲੋ ਰੱਖ ਦਿੰਦੇ ਆ ਦੋਨੇ, ਮੰਤਰੀ ਅਤੇ ਰਾਜਾ ਦੋਨੇ ਭੇਤੀ ਹੁੰਦੇ ਆ ਇਸ ਚੀਜ਼ ਦੇ। ਅਤੇ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਦੋਨੇ ਦੇਖਦੇ ਰਹਿੰਦੇ ਆ ਵੀ ਠੀਕ ਹੈ ਸਾਰਾ ਕੁਝ। ਇੱਕ ਦਿਨ ਰਾਜੇ ਦਾ ਬੈਠੇ ਬੈਠੇ ਸਬੱਬੀ ਮਨ ਬਣਦਾ ਵੀ ਮੰਤਰੀ ਨੂੰ ਤਾਂ ਮੈਂ ਕੀ ਦੱਸਣਾ, ਚੱਲ ਮੈਂ ਆਪ ਜਾ ਕੇ ਦੇਖ ਕੇ ਆਉਣਾ ਹੈਗਾ ਵੀ ਠੀਕ ਹੈ ਮੇਰਾ ਸਿਉਣਾ ਸਾਰਾ। ਜਾਂਦਾ ਜਦੋਂ ਦੇਖਣ ਤੇ ਚਲੋ ਅੰਦਰ ਚਲਾ ਜਾਂਦਾ, ਪੱਥਰ ਨਾਲ ਗੇਟ ਖੋਲ੍ਹ ਕੇ ਦੀਵਾਰ ਪਾਸੇ ਹਟ ਜਾਂਦੀ ਹੈਗੀ ਹੈ। ਇੰਨੇ ਕਿਤੇ ਸਬੱਬੀ ਉਹਦੇ ਮੰਤਰੀ ਨੇ ਗੇੜਾ ਮਾਰਨਾ ਹੁੰਦਾ ਵੀ ਚੱਲ ਮੈਂ ਵੀ ਗੇੜਾ ਮਾਰ ਆਵਾਂ ਵੀ ਖਜ਼ਾਨਾ ਆਪਣਾ ਠੀਕ ਪਿਆ। ਜਦੋਂ ਰਾਜਾ ਅੰਦਰ ਚਲਿਆ ਜਾਂਦਾ, ਆਪਦਾ ਸਿਉਣਾ ਦੇਖਣ ਲੱਗ ਜਾਂਦਾ, ਸਿਉਣੇ ਦੀਆਂ ਮੋਹਰਾਂ ਚੱਕ ਚੱਕ ਕੇ ਐਂ ਉਹਨਾਂ ਦੀ ਖੁਸ਼ਬੂ ਲੈਣੀ ਸ਼ੁਰੂ ਕਰ ਦਿੰਦਾ, ਖੁਸ਼ ਹੋਈ ਜਾਂਦਾ ਉੱਥੇ ਬੈਠਾ ਵੀ ਮੈਂ ਕਿੰਨਾ ਲੁੱਟ ਲੁੱਟ ਕੇ ਭਰ ਲਿਆ, ਮੈਨੂੰ ਮੇਰੀ ਜ਼ਿੰਦਗੀ ਬਹੁਤ ਆਨੰਦਦਾਇਕ ਗੁਜ਼ਰੂਗੀ। ਅਤੇ ਅੰਦਰ ਹੁੰਦਾ ਰਾਜਾ ਅਤੇ ਮੰਤਰੀ ਆਉਂਦਾ। ਜਦੋਂ ਮੰਤਰੀ ਕਹਿੰਦਾ ਯਾਰ ਖੁੱਲ੍ਹਾ ਪਿਆ ਆਹ, ਮੈਨੂੰ ਲੱਗਦਾ ਰਾਜਾ ਸਾਹਿਬ ਐਂ ਛੱਡ ਗਏ। ਮੰਤਰੀ ਚੱਕਦਾ ਪੱਥਰ ਨਾਲ ਗੇਟ ਬੰਦ ਕਰ ਦਿੰਦਾ। ਉਹ ਗੇਟ ਸਿਰਫ ਬਾਹਰੋਂ ਹੀ ਬੰਦ ਹੁੰਦਾ ਸੀ ਅਤੇ ਬਾਹਰੋਂ ਹੀ ਖੁੱਲ੍ਹਦਾ ਸੀ, ਯਾਨੀ ਕਿ ਜੇ ਕੋਈ ਉਹਦੇ 'ਚ ਐਂਟਰ ਹੁੰਦਾ ਸੀ ਨਾ ਤਾਂ ਉਹਨੂੰ ਬਾਹਰ ਆ ਕੇ ਹੀ ਬੰਦ ਕਰਨਾ ਪੈਂਦਾ ਸੀ। ਤਾਂ ਮੰਤਰੀ ਭੁਲੇਖੇ 'ਚ ਬੰਦ ਕਰ ਜਾਂਦਾ, ਰਾਜਾ ਅੰਦਰ ਰਹਿ ਜਾਂਦਾ। ਰਾਜਾ ਅੱਧੇ ਪੌਣੇ ਘੰਟੇ ਬਾਅਦ ਆਪਦੀ ਜਿਹੜੀ ਸਿਉਣੇ ਨਾਲ ਵਾਸਨਾ ਹੁੰਦੀ ਹੈ ਉਹਦੀ ਪੂਰੀ ਕਰਕੇ ਜਦੋਂ ਆਉਣ ਆਉਣ ਲਈ ਬਾਹਰ ਆਉਣ ਲਈ ਆਉਂਦਾ ਤਾਂ ਦੇਖਦਾ ਤਾਂ ਗੇਟ ਬੰਦ ਹੁੰਦਾ ਗੁਫਾ ਦਾ। ਗੇਟ ਗੁਫਾ ਦਾ ਬੰਦ ਹੁੰਦਾ ਤਾਂ ਬੰਦ ਹੋਏ ਦੇਖ ਕੇ ਰਾਜਾ ਬਹੁਤ ਕੋਸ਼ਿਸ਼ ਕਰਦਾ ਪਰ ਨਹੀਂ ਖੁੱਲ੍ਹਦਾ। ਉਹ ਹਾਰ ਕੇ ਨਿਰਾਸ਼ ਨਿਤਾਸ਼ ਹੋ ਕੇ ਬੈਠ ਜਾਂਦਾ ਉੱਥੇ। ਉੱਥੇ ਬੈਠਾ ਰਹਿੰਦਾ, ਥੋੜ੍ਹਾ ਚਿਰ ਬੈਠਾ ਰਹਿੰਦਾ, ਬੈਠਾ ਰਹਿੰਦਾ, ਕਰਦੇ ਕਰਾਉਂਦੇ ਇੱਕ ਦਿਨ ਲੰਘ ਗਿਆ, ਦੋ ਦਿਨ, ਭੁੱਖ ਲੱਗਣ ਲੱਗ ਜਾਂਦੀ ਹੈ, ਪਿਆਸ ਲੱਗਣ ਲੱਗ ਜਾਂਦੀ ਹੈ। ਕੋਸ਼ਿਸ਼ ਬਹੁਤ ਕਰਦਾ। ਬਾਹਰ ਮੰਤਰੀ ਅਤੇ ਸੈਨਿਕ ਰਾਜੇ ਨੂੰ ਭਾਲਦੇ ਫਿਰਦੇ ਵੀ ਰਾਜਾ ਪਤਾ ਨਹੀਂ ਕਿੱਥੇ ਰਹਿ ਗਿਆ। ਰਾਜਾ ਤਾਂ ਮੰਤਰੀ ਸਾਹਿਬ ਜੀ ਅੰਦਰ ਤਾੜੇ ਭੁਲੇਖੇ 'ਚ, ਉਹਨੇ ਕਦੇ ਵੀ ਰਾਜਾ ਜਾਂਦਾ ਖੁੱਲ੍ਹਾ ਭੁੱਲਾ ਛੱਡ ਗਿਆ ਹੋਣਾ।
ਥੋੜ੍ਹੇ ਦਿਨ ਗੁਜ਼ਰਦੇ ਆ, ਭੁੱਖ ਪਿਆਸ ਨਾਲ ਜਾਨ ਔਖੀ ਹੋਣੀ ਸ਼ੁਰੂ ਹੋ ਜਾਂਦੀ ਹੈ। ਸਾਰਾ ਸਿਉਣਾ ਇਕੱਠਾ ਕਰਕੇ ਕੋਸ਼ਿਸ਼ ਕਰਦਾ ਵੀ ਇਹਦੇ ਵਿੱਚੋਂ ਕੁਛ ਨਿਕਲ ਜੇ। ਉੱਥੇ ਕੀ ਨਿਕਲਣਾ ਸੀਗਾ, ਕਿਉਂਕਿ ਉਹ ਕਮਾਈ ਕਰੀ ਨਹੀਂ ਸੀ ਉਹਨੇ ਉਹ। ਉਹ ਤੋਂ ਬਾਅਦ ਵੀ ਥੋੜ੍ਹੇ ਦਿਨ ਗੁਜ਼ਰਦੇ ਆ ਜਦੋਂ, ਤੇ ਰਾਜੇ ਨੂੰ ਭੁੱਖ ਪਿਆਸ ਨਾਲ ਜਦੋਂ ਸਾਰਾ ਸਰੀਰ ਡਾਊਨ ਹੋ ਜਾਂਦਾ, ਉਹਨੂੰ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈਗੀ ਹੈ, ਬੇਹੋਸ਼ੀ ਦੀ ਹਾਲਾਤ। ਉਹ ਸਾਰਾ ਸਿਉਣਾ ਵਿਛਾ ਕੇ ਥੱਲੇ ਉਹਦਾ ਬਿਸਤਰਾ ਬਣਾ ਕੇ ਉਹਦੇ ਪੈਣ ਦੀ ਕੋਸ਼ਿਸ਼ ਕਰਦਾ, ਪਰ ਉਹ 'ਤੇ ਵੀ ਨੀਂਦ ਨਹੀਂ ਆਉਂਦੀ ਉਹਨੂੰ। ਫਿਰ ਜਦੋਂ ਜਮਾਂ ਮਰਨ ਵਾਲਾ ਹੋ ਜਾਂਦਾ, ਉਸ ਤੋਂ ਬਾਅਦ ਉਹ ਆਪਦੇ ਮਾਰ ਕੇ ਇੱਥੋਂ ਖੂਨ ਕੱਢ ਕੇ ਉਹ ਖੂਨ ਨਾਲ ਕੰਧ 'ਤੇ ਇੱਕ ਗੱਲ ਲਿਖ ਕੇ ਜਾਂਦਾ ਹੈ ਕਿ ਮੈਂ ਸਾਰੀ ਉਮਰ ਲੁੱਟਾਂ ਖੋਹਾਂ ਕਰ ਕਰਕੇ ਇਹ ਸਿਉਣਾ, ਇਹ ਮੋਹਰਾ, ਇਹ ਧਨ ਜੋੜਿਆ ਸੀਗਾ ਅਤੇ ਇਹ ਮੈਨੂੰ ਇੱਕ ਪਾਣੀ ਦਾ ਗਲਾਸ ਨਹੀਂ ਦੇ ਸਕਿਆ, ਇੱਕ ਰੋਟੀ ਦਾ ਨਿਵਾਲਾ ਨਹੀਂ ਦੇ ਸਕਿਆ, ਇੱਕ ਮੈਨੂੰ ਬਿਸਤਰਾ ਨਹੀਂ ਦੇ ਸਕਿਆ। ਇਹ ਬੇਜਾਨ ਧਨ ਮੈਂ ਐਵੇਂ ਇਕੱਠਾ ਕਰਿਆ, ਨਾ ਮੈਂ ਕਿਸੇ ਦੀ ਦੁਆਵਾਂ ਲਈਆਂ, ਨਾ ਮੈਂ ਕਿਰਤ ਕਰੀ, ਨਾ ਮੈਂ ਉਹੋ ਜਿਹੇ ਕੰਮ ਕਰੇ ਸੁਚੱਜੇ ਕਿ ਮੈਨੂੰ ਪਾਣੀ ਪੀਣ ਨੂੰ ਮਿਲ ਜਾਂਦਾ। ਅੱਜ ਮੈਂ ਤਿਹਾਇਆ, ਭੁੱਖਾ ਅਤੇ ਬਿਨਾਂ ਨੀਂਦ ਤੋਂ ਮਰ ਰਿਹਾ। ਸੋ ਉਹ ਲਾਈਨ ਲਿਖ ਕੇ ਉਹ ਮਰ ਜਾਂਦਾ। ਕੁਝ ਦਿਨਾਂ ਬਾਅਦ ਮੰਤਰੀ ਜਦੋਂ ਆਉਂਦੇ ਦੇਖਦੇ ਹੈ ਤਾਂ ਰਾਜਾ ਸਾਹਿਬ ਦੀ ਲਾਸ਼ ਉੱਥੇ ਪਈ ਹੁੰਦੀ ਹੈਗੀ ਹੈ, ਜਿਹਨੂੰ ਕੀੜੇ ਖਾ ਚੁੱਕੇ ਹੁੰਦੇ ਹੈ, ਕਿਉਂਕਿ ਮਹੀਨਾ ਦੋ ਮਹੀਨੇ ਲੰਘ ਜਾਂਦੇ ਹੈ, ਬੁਰਾ ਹਾਲ ਹੋ ਜਾਂਦਾ। ਸੋ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਦੋਸਤੋ ਕਿ ਪੈਸਾ ਕਮਾਉਣਾ ਜ਼ਰੂਰੀ ਹੈ, ਪਰ ਆਪਦੇ ਹੱਕ ਦਾ ਕਮਾਓ, ਆਪਦੀ ਕਿਰਤ ਦਾ ਕਮਾਓ, ਕਿਸੇ ਦਾ ਲੁੱਟੋ ਖੋਹ ਨਾ। ਜੇ ਕਮਾਉਣਾ ਤਾਂ ਪਿਆਰ, ਮੁਹੱਬਤ, ਦੁਆਵਾਂ ਅਤੇ ਗੁਰੂ ਮਹਾਰਾਜ ਦੀ ਕਿਰਪਾ ਉਹ ਕਮਾਓ, ਤਾਂ ਕਿ ਤੁਹਾਡੇ ਅੰਤ ਸਮੇਂ ਦੇ ਵਿੱਚ ਤੁਹਾਨੂੰ ਸਾਥ ਮਿਲੇ ਉਸ ਚੀਜ਼ ਦਾ, ਨਾ ਕਿ ਰਾਜੇ ਵਾਂਗੂ ਕਿਸੇ ਗੁਫਾ ਦੇ ਵਿੱਚ ਭੁੱਖੇ ਤਿਹਾਏ ਮਰਨਾ ਪਵੇ।